diljit dosanjh ਵਾਲੇ ਦੀ ਫਿਲਮ sardaarji 3 ਦੇ ਵਿੱਚ ਐਂਟਰੀ pakistani actress ਦੀ। ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ ਹੈ? ਤਬੀਅਤ, ਸਿਹਤ, ਮਿਜ਼ਾਜ ਕਿਦਾਂ ਤੁਹਾਡੇ? ਸਭ ਵਧੀਆ ਜੇ? ਵੀਰੋ, diljit dosanjh ਵਾਲੇ ਦੀ ਜਿਹੜੀ ਨਵੀਂ ਫਿਲਮ ਆ ਰਹੀ ਹੈ sardaarji 3, ਉਹਦੇ ਵਿੱਚ ਇੱਕ pakistani actress, ਉਹਨਾਂ ਦਾ ਇੰਤਖਾਬ ਕੀਤਾ ਗਿਆ। ਸੋ ਪਹਿਲੇ ਤਾਂ ਆਪਾਂ ਵੀਡੀਓ ਦੇਖ ਰਹੇ ਹਾਂ ਕਿ ਕਿਹੜੀ pakistani actress ਦਾ ਇੰਤਖਾਬ ਕੀਤਾ ਗਿਆ, ਫਿਰ ਕਰਾਂਗੇ ਵੀਡੀਓ ਤੇ ਗੱਲਬਾਤ। ਜੀ ਵੀਰੋ, ਜਿੱਦਾਂ ਕਿ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਕਿ ਹਾਨੀਆ ਆਮਰ diljit dosanjh ਵਾਲੇ ਦੀ ਜਿਹੜੀ ਨਵੀਂ ਫਿਲਮ ਆ ਰਹੀ ਹੈ sardaarji 3, Neeru Bajwa ਦੇ ਨਾਲ ਉਹ ਐਕਟਰੈਸ ਆਪਣੀ ਅਦਾਕਾਰੀ ਵਹਾਣਗੇ ਉਸ ਫਿਲਮ ਦੇ ਵਿੱਚ। ਫਿਰ ਜਿਵੇਂ ਕਿ ਤੁਹਾਨੂੰ ਰੀਸੈਂਟਲੀ ਯਾਦ ਵੀ ਹੈ ਕਿ diljit dosanjh ਵਾਲੇ ਦੇ ਕਨਸਰਟ ਦੇ ਵਿੱਚ ਹਾਨੀਆ ਆਮਰ ਉਹਨਾਂ ਦਾ ਸ਼ੋਅ ਇੰਜੋਏ ਕਰਨ ਗਏ ਸੀ ਤੇ diljit dosanjh ਵਾਲੇ ਨੇ ਉਹਨਾਂ ਨੂੰ ਵੇਖ ਕੇ ਕਿਹਾ ਕਿ ਇੱਕ ਐਡੀ ਮਹਾਨ ਕਲਾਕਾਰ ਜਿਹੜੀ ਏ ਉਹ ਥੱਲੇ ਖਲੋਤੀ ਹੋਵੇ, ਇਹ ਸ਼ੋਭਾ ਨਹੀਂ ਦਿੰਦਾ। ਉਹਨਾਂ ਨੂੰ ਫਿਰ ਸਟੇਜ ਤੇ ਬੁਲਾਇਆ, ਉਹਨਾਂ ਦੀ ਤਾਰੀਫ ਕੀਤੀ ਤੇ ਇਹ ਬੜੀ ਸਾਡੇ ਲਹਿੰਦੇ ਪੰਜਾਬ ਦੇ ਪੰਜਾਬੀਆਂ ਵਾਸਤੇ ਇਜ਼ਾਜ਼ ਦੀ ਗੱਲ ਏ। ਇਹ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਮੁਹੱਬਤ ਨੂੰ ਵਧਾਉਣ ਵਾਲੀ ਵੀ ਗੱਲ ਏ। diljit dosanjh ਵਾਲੇ ਦੀ ਫੈਨ ਫਾਲੋਇੰਗ ਲਹਿੰਦੇ ਪੰਜਾਬ ਵੀ, ਚੜ੍ਹਦੇ ਪੰਜਾਬ ਵੀ ਏ। ਇਸੇ ਤਰ੍ਹਾਂ ਹੀ ਹਾਨੀਆ ਆਮਰ, ਉਹਨਾਂ ਦੀ ਵੀ ਫੈਨ ਫਾਲੋਇੰਗ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਵੀ ਏ। ਤੇ ਇਹ ਦੋਨਾਂ ਪੰਜਾਬਾਂ ਵਾਸਤੇ ਇੱਕ ਸਮਝ ਲਓ ਕਿ ਇੱਕ ਬਹੁਤ ਹੀ ਮਜ਼ੇਦਾਰ ਤੇ ਇੰਟਰਸਟਿੰਗ ਜਿਹੜੀ ਹੈ ਨਾ ਮੂਵੀ ਹੋਣ ਵਾਲੀ ਏ। ਉਸ ਤੋਂ ਇਲਾਵਾ ਹਾਨੀਆ ਆਮਰ ਨੇ ਅੱਜ ਤੱਕ ਕਿਸੇ ਪੰਜਾਬੀ ਫਿਲਮ ਦੇ ਵਿੱਚ ਕੰਮ ਨਹੀਂ ਕੀਤਾ, ਯਾਨੀ ਕਿ ਚੜ੍ਹਦੇ ਪੰਜਾਬ ਦੇ ਫਨਕਾਰਾਂ ਦੇ ਨਾਲ ਅੱਜ ਤੱਕ ਉਹਨੇ ਕੰਮ ਨਹੀਂ ਕੀਤਾ ਤੇ ਇਸ ਹਵਾਲੇ ਦੇ ਨਾਲ ਵੀ ਉਹਨਾਂ ਦਾ ਕੰਮ ਵੇਖਣ ਵਾਲਾ ਹੋਏਗਾ ਕਿ ਹਾਨੀਆ ਆਮਰ ਕਿੱਦਾਂ ਦਾ ਪਰਫਾਰਮ ਕਰਦੀਆਂ ਨੇ, ਕਿਵੇਂ ਦੀ ਅਦਾਕਾਰੀ ਵਿਖਾਉਂਦੀਆਂ ਨੇ ਆਪਣੀ ਨਵੀਂ ਫਿਲਮ sardaarji 3 ਦੇ ਵਿੱਚ। ਬਾਕੀ ਇਹ ਸੀ ਇੱਕ ਛੋਟੀ ਜਿਹੀ ਅਪਡੇਟ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ ਤੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਇਹ ਜ਼ਰੂਰ ਦੱਸੋ ਕਿ ਤੁਸੀਂ ਕਿਹੜੀ ਜਗ੍ਹਾ ਤੋਂ ਸਾਡੀ ਵੀਡੀਓ ਵੇਖ ਰਹੇ ਜੇ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰੋ। ਉਦੋਂ ਤੱਕ ਆਪਣੇ ਤੇ ਆਪਣੇ ਖਾਨਦਾਨ ਦਾ ਖਿਆਲ ਰੱਖਿਆ ਜੇ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਚਾਹਾਂਗੇ, ਰੱਬ ਰਾਖਾ।